ਮੈਂ ਡਾਕਟਰ ਗੁਰਜੀਤ ਚੌਹਾਨ ਜੀ, ਪ੍ਰੈਸ ਕਲੱਬ ਦਿਹਾਤੀ ਬਠਿੰਡਾ ਦਾ ਪ੍ਰੈਜ਼ੀਡੈਂਟ, ਜੋ ਕਿ ਅੱਜ ਅਸੀਂ ਸੀਜ਼ਨ ਦੇ ਵਿੱਚ ਆ ਕੇ ਅੱਖਾਂ ਦਾ ਜਾਂਚ ਕੈਂਪ ਫ੍ਰੀ ਲਾਉਣੇ ਆ। ਅੱਜ 20ਵਾਂ ਅੱਖਾਂ ਦਾ ਜਾਂਚ ਕੈਂਪ ਪਿੰਡ ਜੱਸੀ ਬਾਗਵਾਲ, ਜ਼ਿਲ੍ਹਾ ਬਠਿੰਡਾ ਵਿਖੇ ਪੰਚਾਇਤ ਦੇ ਸਹਿਯੋਗ ਨਾਲ ਲਾਇਆ ਗਿਆ, ਜਿੱਥੇ ਕਿ OPD ਦੇ ਵਿੱਚ 140 ਦੇ ਲਗਭਗ ਮਰੀਜ਼ ਚੈੱਕਅਪ ਕੀਤੇ ਗਏ ਹੈ, ਜਿਨ੍ਹਾਂ ਦੇ ਵਿੱਚੋਂ 26-27 ਮਰੀਜ਼ ਆਪਰੇਸ਼ਨ ਦੇ ਯੋਗ ਪਾਏ ਗਏ ਹੈ, ਜਿਨ੍ਹਾਂ ਦੇ ਆਪਰੇਸ਼ਨ ਅਸੀਂ ਫ੍ਰੀ ਕਰਾ ਕੇ ਦੇਵਾਂਗੇ।
ਅੱਜ ਇਹ ਕੈਂਪ ਬਠਿੰਡਾ ਦਿਹਾਤੀ ਪ੍ਰੈਸ ਕਲੱਬ ਅਤੇ ਲੋਕਲ ਜੱਸੀ ਬਾਗ ਵਾਲੀ ਦੀ ਪੰਚਾਇਤ ਦੇ ਸਹਿਯੋਗ ਦੇ ਨਾਲ ਕਾਲੀ ਮਾਤਾ ਦਾ ਮੰਦਿਰ ਜੱਸੀ ਬਾਗ ਵਾਲੀ ਵਿੱਚ ਉੱਥੇ ਲਗਾਇਆ ਗਿਆ। ਇਸ ਕੈਂਪ ਦੇ ਵਿੱਚ ਕੋਈ ਲਗਭਗ 140 ਦੇ ਅਰਾਊਂਡ ਮਰੀਜ਼ ਜਿਹੜੇ ਉਹ ਚੈੱਕ ਕੀਤੇ ਗਏ, ਪਰ ਇਸ ਕੈਂਪ ਦੀ ਵਿਲੱਖਣਤਾ ਇਹ ਰਹੀ ਕਿ ਇਸ ਕੈਂਪ ਦੇ ਵਿੱਚ ਚਿੱਟਾ ਮੋਤੀਆ ਤੋਂ ਜਿਹੜੇ ਪੀੜਤ ਮਰੀਜ਼ ਹੈ, ਉਹ ਬਹੁਤ ਵੱਡੀ ਗਿਣਤੀ ਵਿੱਚ ਪਾਏ ਗਏ। ਆਮ ਤੌਰ ਤੇ ਚਿੱਟਾ ਮੋਤੀਆ ਦੀ ਪ੍ਰੈਵਲੈਂਸ ਕੈਂਪ ਦੇ ਵਿੱਚ ਇਸ ਪਿੰਡ ਦੇ ਮੁਕਾਬਲੇ ਘੱਟ ਨਿਕਲਦੀ ਹੈ, ਪਰ ਤੇ ਦੇਖਣ 'ਚ ਆਇਆ ਵੀ ਸਿਹਤ ਸਹੂਲਤਾਂ ਤੋਂ ਇਹ ਪਿੰਡ ਕਾਫੀ ਵਾਂਝਾ ਹੈ। ਇਸ ਜਿਹੜੀਆਂ ਸਿਹਤ ਸਹੂਲਤਾਂ ਨੇ, ਪ੍ਰੋਪਰ ਤਰੀਕੇ ਦੇ ਨਾਲ ਇਹਨਾਂ ਬੰਦਿਆਂ ਕੋਲ ਨਹੀਂ ਪਹੁੰਚ ਰਹੀਆਂ। ਸੋ ਇਹ ਕਲੱਬ ਤੇ ਆਪਣੇ ਜਿਹੜਾ ਦਿਹਾਤੀ ਪ੍ਰੈਸ ਕਲੱਬ ਤੇ ਲੋਕਲ ਵਲੰਟੀਅਰਸ ਨੇ ਐਫਰਟਸ ਕੀਤੀ ਹੈ। ਸੋ ਇਹ ਕੋਸ਼ਿਸ਼ ਨੂੰ ਅਸੀਂ ਸਿਰੇ ਚਾੜਾਂਗੇ। ਜਿਹੜੇ ਮਰੀਜ਼ ਅੱਜ ਅਸੀਂ ਇੱਥੇ ਡਿਟੈਕਟ ਕੀਤੇ ਹੈ, ਸਾਡੀ ਪੂਰੀ ਕੋਸ਼ਿਸ਼ ਹੋਊਗੀ ਕਿ ਲਗਭਗ ਸਾਰੇ ਮਰੀਜ਼ਾਂ ਦਾ ਆਪਰੇਸ਼ਨ ਅਸੀਂ ਮੁਫਤ ਕਰਵਾ।